ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਗਰੇਜ਼ੀ ਮਹੀਨਾ ਇੱਕ ਜਨਵਰੀ ਦੋ ਹਜ਼ਾਰ ਪੱਚੀ ਚੜ੍ਹ ਚੁੱਕਿਆ। ਬੜੇ ਮੈਸੇਜ ਆ ਰਹੇ ਨੇਗੇ WhatsApp ਤੇ Instagram ਤੇ ਵੀ ਵੀ ਨਵੇਂ ਸਾਲ ਦੀਆਂ ਵਧਾਈਆਂ। ਚਲੋ ਭਾਈ, ਤੁਹਾਡੀਆਂ ਵਧਾਈਆਂ ਸਿਰ ਮੱਥੇ, ਠੀਕ ਹੈ, ਵਧਾਈਆਂ ਨੇ, ਪਰ ਇੱਕ ਚੀਜ਼ ਮੇਰੇ ਵੀਰੋ ਭਰਾਵੋ ਧਿਆਨ 'ਚ ਰੱਖਿਓ, ਅੱਜ ਸਿਰਫ ਇੱਕ ਜਨਵਰੀ ਨਹੀਂ, ਅੱਜ ਦੇ ਦਿਨ ਸਾਡੇ ਮਹਾਨ ਸ਼ਹੀਦ ਗੁਰਦੇਵ ਸਿੰਘ ਕੌਂਕੇ ਜੀ ਦੀ ਸ਼ਹੀਦੀ ਹੋਈ ਸੀ ਤੇ ਹੋਰ ਬਾਕੀ ਪੂਰੇ ਸਾਲ ਸਾਲ ਹੀ ਆਪਣਾ ਤਾਂ ਮਤਲਬ ਕਿ ਸ਼ਹੀਦੀਆਂ ਦੇ ਨਾਲ ਭਰਿਆ ਹੋਇਆ। ਐਸਾ ਕੋਈ ਦਿਨ ਨਹੀਂ ਮੇਰੇ ਹਿਸਾਬ ਨਾਲ ਹੋਵੇਗਾ ਜਿਸ ਦਿਨ ਕਿਸੇ ਮਹਾਨ ਜੁਝਾਰੂ ਯੋਧੇ ਦੀ ਸ਼ਹੀਦੀ ਨਹੀਂ ਹੋਈ ਹੋਵੇਗੀ। ਪਰ ਨਵਾਂ ਸਾਲ ਚੜ੍ਹਿਆ ਅੰਗਰੇਜ਼ੀ ਮਹੀਨੇ ਦਾ ਤੇ ਆਪਾਂ ਕਹਿੰਦੇ ਆ ਕਿ ਤੁਸੀਂ ਮੈਸੇਜ ਭੇਜੇ ਨੇ ਤੇ ਆਪਣੇ ਆਪ ਨੂੰ ਵੀ ਕਹਿੰਦੇ ਕਿ ਰੱਬ ਆ ਦੋ ਹਜ਼ਾਰ ਪੱਚੀ ਦਾ ਜਿਹੜਾ ਸਾਲ ਹੈ ਚੰਗਾ ਬਤੀਤ ਕਰਾਵੇ। ਪਰ ਇੱਕ ਗੱਲ ਧਿਆਨ ਰੱਖਿਓ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਇਹ ਗੱਲ ਆਪਾਂ ਨੂੰ ਸੋਚਣੀ ਪੈਣੀ ਹੈ ਕਿ ਪੰਜਾਬ ਨੂੰ ਦੁਸ਼ਮਣਾਂ ਨੇ ਚਾਰੇ ਪਾਸਿਆਂ ਤੋਂ ਘੇਰ ਰੱਖਿਆ। ਕਿਸਾਨੀ ਦਾ ਮੁੱਦਾ, ਪਾਣੀਆਂ ਦਾ ਮੁੱਦਾ, ਗੁਰੂ ਪਾਤਸ਼ਾਹ ਦੀਆਂ ਬੇਅਦਬੀਆਂ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਤੇ ਕਿੰਨੇ ਹੋਰ ਬਾਕੀ ਹੁਣ ਆਪਣੇ ਜਿਹੜੇ ਨੌਜਵਾਨ ਹੋਣੇ ਗੈਂਗਸਟਰ ਕਹਿ ਕੇ ਮਾਰੀ ਜਾਂਦੇ ਨੇ। ਆ ਹੁਣੀ ਪਿੱਛੇ ਜਿਹੇ ਤਿੰਨ ਨੌਜਵਾਨ ਵੀ ਇਹਨਾਂ ਨੇ ਸ਼ਹੀਦ ਕੀਤੇ ਨੇ। ਪਰ ਤੁਸੀਂ ਇੱਕ ਚੀਜ਼ ਦੇਖਿਓ, ਬੜੇ ਆਪਾਂ ਉਤਸ਼ਾਹ ਨਾਲ ਕਹਿ ਰਹੇ ਹਾਂ ਕਿ ਵੀ ਵਧਾਈਆਂ ਵਧਾਈਆਂ ਤੇ ਨਵਾਂ ਸਾਲ ਆਇਆਗਾ ਔਰ ਖੁਸ਼ੀਆਂ ਲੈ ਕੇ ਆਵੇਗਾ। ਪਰ ਬੇਨਤੀ ਹੈ ਮੇਰੇ ਵੀਰੋ, ਅੱਜ ਦੇ ਦਿਨ ਜੇ ਤੁਸੀਂ ਕਹਿੰਦੇ ਹੋ ਕਿ ਮਤਲਬ ਕਿ ਆਪਾਂ ਦੋ ਹਜ਼ਾਰ ਪੱਚੀ ਦੀਆਂ ਵਧਾਈਆਂ ਹੋਣ, ਚੰਗਾ ਚੜ੍ਹੇ, ਤਾਂ ਹੁਣ ਆਪਦੇ ਆਪ ਨਾਲ ਪ੍ਰਣ ਕਰੋ ਕਿ ਸਾਡਾ ਪੰਜਾਬ, ਜਿਸ ਦੇਸ਼ ਦਾ ਅਸੀਂ ਖਾਂਦੇ ਹਾਂ, ਸਾਡਾ ਦੇਸ਼ ਪੰਜਾਬ ਹੀ ਹੈ, ਜਿਹੜੇ ਦੇਸ਼ ਦਾ, ਜਿਹੜੇ ਪੰਜਾਬ ਦਾ ਅਸੀਂ ਖਾਂਦੇ ਹਾਂ, ਜਿਸ ਗੁਰੂ ਪਾਤਸ਼ਾਹ ਤੋਂ ਆਪਾਂ ਮੰਗਾਂ ਮੰਗਦੇ ਹਾਂ, ਉਹਦੇ ਅੱਗੇ ਜੋਦੜੀਆਂ ਕਰਦੇ ਹਾਂ, ਉਹਦੀਆਂ ਬੇਅਦਬੀਆਂ ਹੋਈ ਜਾਂਦੀਆਂ ਨੇ। ਸੱਚੇ ਪਾਤਸ਼ਾਹ, ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਨੇ, ਪੰਜਾਬ ਦੀ ਕਿਸਾਨੀ ਆਪਣੀਆਂ ਜ਼ਮੀਨਾਂ ਲੁੱਟੀ ਲੁੱਟੀਆਂ ਜਾ ਰਹੀਆਂ ਨੇ। ਤੇ ਹੁਣ ਆਪਦੇ ਆਪ ਨਾਲ ਇੱਕ ਪ੍ਰਣ ਕਰੀਏ ਕਿ ਆਪਾਂ ਦੋ ਹਜ਼ਾਰ ਪੱਚੀ ਜਿਹੜਾ ਸਾਲ ਹੈ ਆਪਣੇ ਪੰਜਾਬ ਨਾਲ, ਆਪਣੇ ਗੁਰੂਆਂ ਨਾਲ, ਆਪਣੇ ਸਿੱਖੀ ਸਿਧਾਂਤਾਂ ਨਾਲ, ਆਪਣੇ ਜੋ ਵੀ ਮੁੱਦੇ ਬਣਦੇ ਨੇ ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰੀਏ, ਹਿੱਸਾ ਪਾਈਏ। ਕਿਉਂਕਿ ਜੇ ਹੁਣ ਨਹੀਂ ਬੋਲੇ ਤਾਂ ਦੋ ਹਜ਼ਾਰ ਛੱਬੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਜਾਂ ਅੱਗੇ ਅਗਲੇ ਸਾਲਾਂ ਦੇ ਵਿੱਚ ਆਪਾਂ ਮੈਸੇਜ ਪਾਉਣ ਜੋਗੇ ਰਹਾਂਗੇ, ਕਿਉਂਕਿ ਗੁਲਾਮੀ ਇੰਨੀ ਜ਼ਿਆਦਾ ਹੋ ਜਾਣੀ ਹੈ।
ਗੁਲਾਮੀ ਨੂੰ ਜੇ ਮਿਟਾਉਣਾ ਤਾਂ ਆਪਦੇ ਆਪ ਨਾਲ ਹੁਣ ਇੱਕ ਪ੍ਰਣ ਕਰੀਏ ਕਿ ਪੰਜਾਬ ਦੇ ਹੱਕਾਂ ਲਈ ਆਪਾਂ ਆਪਦੇ ਪੱਧਰ ਤੇ ਬੋਲਣਾ ਸ਼ੁਰੂ ਕਰੀਏ ਤੇ ਜਿਹੜੇ ਬੋਲਦੇ ਨੇ ਉਹਨਾਂ ਦਾ ਸਾਥ ਦਈਏ। ਆਹ ਹੁਣ ਸਮਾਣੇ ਮੋਰਚਾ ਲੱਗਿਆ ਹੋਇਆ, ਸਮਾਣੇ ਮੋਰਚੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਲਈ ਨਵਾਂ ਕਾਨੂੰਨ ਬਣੇ। ਇਹਦੇ ਸਬੰਧ ਦੇ ਵਿੱਚ ਗੁਰੂ ਦਾ ਖਾਲਸਾ ਤਕਰੀਬਨ ਤਿੰਨ ਮਹੀਨਿਆਂ ਤੋਂ, ਤਿੰਨ ਮਹੀਨੇ ਹੋਣ ਵਾਲੇ ਇਹਨਾਂ ਨੂੰ ਉੱਪਰ ਚਾਰ ਸੌ ਫੁੱਟ ਦੀ ਉਚਾਈ ਤੇ ਇੰਨੀ ਠੰਡ ਦੇ ਵਿੱਚ ਬੈਠੇ ਨੂੰ। ਤਾਂ ਹੁਣ ਘਰਾਂ ਦੇ ਵਿੱਚੋਂ ਬਾਹਰ ਨਿਕਲੋ ਮੇਰੇ ਵੀਰੋ, ਦੋ ਹਜ਼ਾਰ ਪੱਚੀ ਦਾ ਸਾਲ ਹੈਗਾ। ਇਸ ਸਾਲ ਦੇ ਵਿੱਚ ਹੁਣ ਆਪਾਂ ਦਿਖਾ ਦਈਏ ਆਪਣੇ ਪੰਜਾਬ ਦੇ ਵਾਸੀਆਂ ਦੇ ਵਿੱਚ ਖੂਨ ਕਿਹਦਾ। ਸੋ ਆਪਣੇ ਸ਼ਹੀਦਾਂ ਦੀਆਂ ਯਾਦਾਂ ਮਨਾਈਏ, ਉਹਨਾਂ ਨੂੰ ਨਾ ਵਿਸਾਰੀਏ। ਇੰਨੀਆਂ ਹੀ ਬੇਨਤੀਆਂ ਨੇ। ਮਨ ਦੇ ਵਿੱਚ ਬਲਬਲਾ ਸੀ, ਮੈਸੇਜ ਪੜ੍ਹੇ ਨੇ, ਪਰ ਇੱਕ ਪਾਸੇ ਦੁੱਖ ਜਿਹਾ ਹੁੰਦਾ ਵੀ ਆਪਾਂ ਜਾ ਕਿੱਧਰ ਨੂੰ ਰਹੇ ਹਾਂ, ਤਾਂ ਕਰਕੇ ਵੀਡੀਓ ਪਾਈ ਹੈਗੀ। ਤੇ ਬੇਨਤੀ ਹੈ ਕਿ ਆਪਦੇ ਆਪ ਨਾਲ ਵੀ ਪ੍ਰਣ ਕਰੋ, ਚਾਹੇ ਗੁਰੂ ਘਰ ਦੇ ਵਿੱਚ ਜਾ ਕੇ ਅਰਦਾਸ ਕਰੋ, ਆਪਦੇ ਆਪ ਨਾਲ ਜਿੱਥੇ ਵੀ ਬੈਠੇ ਹੋ ਉੱਥੇ ਪ੍ਰਣ ਕਰੀਏ ਕਿ ਜਿਵੇਂ ਆਪਣੇ ਜਥੇਦਾਰਾਂ ਨੇ, ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਵਰਗਿਆਂ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਰਗਿਆਂ ਨੇ, ਜਿੰਨੇ ਹੋਰ ਆਪਾਂ ਗਿਣਤੀ ਤੋਂ ਗਿਣਤੀਆਂ ਹੀ ਨਹੀਂ ਹੈਗੀਆਂ ਜਿੰਨੇ ਆਪਣੇ ਸ਼ਹੀਦ ਹੋਏ ਨੇ, ਉਹਨਾਂ ਨੇ ਜਿਵੇਂ ਹਿੱਸਾ ਪਾਇਆ, ਯੋਗਦਾਨ ਪਾਇਆਗਾ ਆਪਣੇ ਸਿੱਖੀ ਦੇ ਲਈ, ਆਪਣੇ ਗੁਰੂ ਦੇ ਲਈ, ਆਪਣੇ ਪੰਜਾਬ ਦੇ ਲਈ, ਆਪਾਂ ਵੀ ਜਿਵੇਂ ਚਿੜੀ ਦੀ ਚੁੰਝ ਜਿਵੇਂ ਪਾਣੀ ਭਰੀ ਸੀ, ਭਰਿਆ ਸੀ, ਓਨਾ ਕੁ ਕਿਣਕਾ ਮਾਤਰ ਆਪਾਂ ਵੀ ਹਿੱਸਾ ਪਾਈਏ ਤਾਂ ਜੋ ਆਪਾਂ ਆਪ ਦੀ ਨਿਗਾਹ ਦੇ ਵਿੱਚ ਨਾ ਡਿੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।